ਚੈਕਿੰਗ ਦੌਰਾਨ ਛਪੰਜਾ ਗ੍ਰਾਮ ਜਿਹੜੀ ਆ ਹੀਰੋਇਨ ਬਰਾਮਦ ਹੋਈ ਆ, ਪੰਝੱਤਰ ਸੌ ਰੁਪਇਆ ਡਰੱਗ ਮਨੀ। ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਐਨਡੀ ਦੇ। ਦੂਜਾ ਜਿਹੜਾ ਹੈਗਾ ਵਾ ਵਿਕਰਮਜੀਤ ਪੁੱਤਰ ਰਕੇਸ਼ ਕੁਮਾਰ। ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਅਨੁਸਾਰ ਤੂੜੀਵਾਲ ਚੌਂਕ ਵਿੱਚ ਸੀਆਈਏ ਟੀਮ ਨੇ ਲੇਖਰਾਜ ਦੀ ਅਗਵਾਈ ਵਿੱਚ ਨਾਕਾ ਲਾਇਆ ਹੋਇਆ ਸੀ। ਇੱਕ ਕਾਰ ਜਿਹੜੀ ਆ ਨਾਕੇ ਦੌਰਾਨ, ਚੈਕਿੰਗ ਦੌਰਾਨ ਚੈੱਕ ਕੀਤੀ ਗਈ, ਉਸ ਵਿੱਚ ਦੋ ਨੌਜਵਾਨ ਸਵਾਰ ਸੀ। ਚੈਕਿੰਗ ਦੌਰਾਨ ਛਪੰਜਾ ਗ੍ਰਾਮ ਜਿਹੜੀ ਆ ਹੀਰੋਇਨ ਬਰਾਮਦ ਹੋਈ ਆ, ਪੰਝੱਤਰ ਸੌ ਰੁਪਇਆ ਡਰੱਗ ਮਨੀ ਤੇ ਦੋ ਦੋਸ਼ੀ ਜਿਹੜੇ ਆ ਦੋਨੇ ਹੀ ਗ੍ਰਿਫਤਾਰ ਮੌਕੇ ਤੇ ਕੀਤੇ ਨੇ। ਇੱਕ ਦਾ ਨਾਮ ਆ ਅਵੀ ਵਿਸ਼ਾਲ ਪੁੱਤਰ ਅਸ਼ੋਕ ਕੁਮਾਰ, ਵਾਸੀ ਘਸੀਟਪੁਰਾ। ਇਹ ਜਿਹੜਾ ਪਿੱਛੇ ਤੋਂ ਰਹਿਣ ਵਾਲਾ ਵਾ ਵਾਂਖੇ ਦਾ ਵਾ। ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਐਨਡੀ ਦੇ। ਦੂਜਾ ਜਿਹੜਾ ਹੈਗਾ ਵਾ ਵਿਕਰਮਜੀਤ ਪੁੱਤਰ ਰਕੇਸ਼ ਕੁਮਾਰ, ਇਹ ਭਰਥ ਕਾਜੀ ਚੱਕ ਦਾ ਰਹਿਣ ਵਾਲਾ। ਇਹ ਕੋਈ ਮਹੀਨੇ ਕੁ ਤੋਂ ਇਹਦੇ ਨਾਲ ਸਰਗਰਮ ਆ। ਅਗਲੀ ਕੋਈ ਵੀ ਤਫਤੀਸ਼ ਚ ਪੁੱਛਗਿੱਛ ਆਉਂਦੀ ਹੈ ਤਾਂ ਤੁਹਾਡੇ ਨਾਲ ਸ਼ੇਅਰ ਸਾਂਝੀ ਕੀਤੀ ਜਾਏਗੀ।
ਇਸ ਪਤਾ ਲੱਗਾ ਕਿਸ ਸਾਈਡ ਤੋਂ ਲੈ ਕੇ ਆ ਰਹੇ ਸੀ ਔਰ ਕਿਸ ਸਾਈਡ ਤੇ ਜਾਣਾ ਸੀ ਇਹਨਾਂ ਨੇ?
ਇਹਦੇ ਬਾਰੇ ਤਫਤੀਸ਼ ਕਰ ਰਹੇ ਹਾਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।